ਬਾਰਿਸ਼ ਤੋਂ ਬਾਅਦ ਤਲਵੰਡੀ ਸਾਬੋ ਦਾ ਮਾਹੌਲ। ਜੀ ਹਾਂ ਦੋਸਤੋ, ਜੋ ਤੁਸੀਂ ਇਹ ਵੀਡੀਓ ਵੇਖ ਰਹੇ ਹੋ, ਇਹ ਕਿਸੇ ਛੱਪੜ, ਝੀਲ ਜਾਂ ਤਲਾਬ ਦੀ ਵੀਡੀਓ ਨਹੀਂ। ਇਹ ਦ੍ਰਿਸ਼ ਤਲਵੰਡੀ ਸਾਬੋ ਦੇ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਦਾ ਦ੍ਰਿਸ਼ ਹੈ ਤੇ ਜਿੱਥੇ ਚਾਰੇ ਪਾਸੇ ਪਾਣੀ ਹੀ ਪਾਣੀ ਹੈ। ਤੇ ਤੁਸੀਂ ਦੇਖੋ ਕਿਵੇਂ ਯਾਤਰੀ ਆਪਣੇ ਆਪ ਨੂੰ ਬੱਸ ਅੱਡੇ 'ਚੋਂ ਬਚਦੇ ਬਚਾਉਂਦੇ ਬਾਹਰ ਆ ਰਹੇ ਹਨ, ਬੈਗ, ਆਪਣਾ ਕੀਮਤੀ ਸਮਾਨ ਬਚਾਉਂਦੇ ਹੋਏ, ਤੇ ਚਾਰੇ ਪਾਸੇ ਦਾ ਮੰਜ਼ਰ ਇਹ ਹੈ। ਦੋਸਤੋ, ਜਦੋਂ ਵੀ ਤਲਵੰਡੀ ਸਾਬੋ ਦੇ ਵਿੱਚ ਬਾਰਿਸ਼ ਹੁੰਦੀ ਹੈ ਤਾਂ ਇਹ ਨਾਲ ਦੀ ਨਾਲ ਹੀ ਇਹ ਥਾਂ ਜਿਹੜਾ ਹੈਗਾ ਬੱਸ ਸਟੈਂਡ, ਜੋ ਵੱਡਾ ਗੇਟ ਹੈ ਬਾਹਰ ਗੁਰਦੁਆਰਾ ਸਾਹਿਬ ਦੇ ਸਾਹਮਣੇ, ਤਾਂ ਉੱਥੇ ਪਾਣੀ ਹੀ ਪਾਣੀ ਹੋ ਜਾਂਦਾ ਹੈ, ਚਾਰੇ ਪਾਸੇ ਛੱਪੜ ਬਣ ਜਾਂਦਾ ਹੈ। ਦੇਖੋ ਕਿੰਨੀ ਮੁਸ਼ਕਲ ਨਾਲ ਲੋਕ ਪਾਣੀ ਹੈ ਜਿਹੜਾ ਦੁਕਾਨਾਂ ਵਿੱਚ ਵੜਨ ਲਈ ਵੀ ਤਿਆਰ ਹੈ। ਚਾਰੇ ਪਾਸੇ ਕਿਵੇਂ ਲੋਕ ਆਪਣੇ ਆਪ ਨੂੰ ਬਚਾ ਰਹੇ ਹਨ। ਤੇ ਆਹ ਬੱਸ ਸਟੈਂਡ ਦੇ ਵਿੱਚ ਤੁਸੀਂ ਦੇਖੋ ਕਿਵੇਂ ਦੁਕਾਨਾਂ, ਫੜੀਆਂ, ਰੇਹੜੀਆਂ ਡੁੱਬ ਚੁੱਕੀਆਂ ਹਨ ਤੇ ਬੱਸਾਂ ਬੱਸ ਅੱਡੇ ਦੇ ਵਿੱਚੋਂ, ਪਾਣੀ ਦੇ ਵਿੱਚੋਂ ਤੁਸੀਂ ਦੇਖੋ ਬਾਹਰ ਆ ਰਹੀਆਂ ਹਨ। ਕਿੰਨਾ ਖਤਰਨਾਕ ਤੇ ਕਿੰਨਾ ਮਾੜਾ ਹਾਲ ਹੈ ਦੋਸਤੋ। ਇਸ ਤਰ੍ਹਾਂ ਦੇ ਹਾਲਾਤ ਕਿਉਂ ਪੈਦਾ ਹੋਏ ਨੇ? ਇੱਕ ਤਾਂ ਅੱਜ ਕੱਲ੍ਹ ਜਿਹੜੀ ਸਾਡੀ ਲੈਂਡਸਕੇਪਿੰਗ ਆ, ਅਸੀਂ ਜਦੋਂ ਗਲੀਆਂ ਜਾਂ ਘਰ ਬਣਾਉਂਦੇ ਹਾਂ, ਭਰਤ ਪਾ ਲੈਂਦੇ ਹਾਂ, ਪਾਣੀ ਦਾ ਨਿਕਾਸ ਰੋਕ ਦਿੰਦੇ ਹਾਂ, ਤੇ ਦੂਸਰਾ ਸੀਵਰੇਜ ਦੇ ਪੁਖਤਾ ਪ੍ਰਬੰਧ ਨਾ ਹੋਣ ਕਰਕੇ ਵੀ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ। ਇੱਥੇ ਗੱਲ ਇਹ ਵੀ ਵਰਣਨਯੋਗ ਹੈ ਕਿ ਅੱਜ ਤੋਂ ਲਗਭਗ ਵੀਹ ਸਾਲ ਪਹਿਲਾਂ, ਅਠਾਰਾਂ ਸਤਾਰਾਂ ਸਾਲ ਪਹਿਲਾਂ ਜਦੋਂ ਸੀਵਰੇਜ ਪਾਇਆ ਗਿਆ ਸੀ, ਪੰਜਾਬ ਦੇ ਦੋ ਇਤਿਹਾਸਕ ਸ਼ਹਿਰ, ਧਾਰਮਿਕ ਸ਼ਹਿਰ ਤਖਤ ਸ੍ਰੀ ਦਮਦਮਾ ਸਾਹਿਬ ਤੇ ਅਨੰਦਪੁਰ ਸਾਹਿਬ, ਇੱਥੇ ਡਬਲ ਸੀਵਰੇਜ ਸੀ। ਪਾਣੀ ਵਾਲਾ ਨਿਕਾਸ ਵੱਖਰਾ ਸੀ ਤੇ ਦੂਸਰਾ ਵੱਖਰਾ ਸੀ। ਪਰ ਹੁਣ ਕੀ ਆ, ਸਾਰੇ ਹੀ ਜਿਹੜੇ ਪ੍ਰਬੰਧ ਨੇ ਉਹ ਡਗਮਗਾਏ ਨੇ, ਡਗਮਗਾ ਚੁੱਕੇ ਨੇ ਤੇ ਕਿਸੇ ਪਾਸੇ ਦੀ ਕੋਈ ਪਾਣੀ ਦਾ ਨਿਕਾਸ ਜਾਂ ਨਹੀਂ ਹੋ ਰਿਹਾ। ਤੁਸੀਂ ਹਾਲਾਤ ਤੁਹਾਡੇ ਸਾਹਮਣੇ ਨੇ, ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਦੇਖੋ ਕਿਸ ਤਰ੍ਹਾਂ ਜਿਹੜੇ ਵਾਹਨ ਨੇ, ਜਿਹੜੇ ਹੈਗੇ ਸਾਧਨ ਨੇ, ਕਿਵੇਂ ਪਾਣੀ ਦੇ ਵਿੱਚ ਡੁੱਬੇ ਹੋਏ ਨੇ। ਸੋ ਇਹ ਬੱਸ ਅੱਡੇ ਦਾ ਜਿਹੜਾ ਸੀਨ ਆ ਤੁਸੀਂ ਦੇਖ ਰਹੇ ਹੋ, ਆਪਦੇ ਆਪ ਨੂੰ ਬਚਦੇ ਬਚਾਉਂਦੇ ਕਿਸ ਤਰ੍ਹਾਂ ਬੱਸ ਸਟੈਂਡ ਦੇ ਵਿੱਚੋਂ ਲੋਕ ਬਾਹਰ ਨਿਕਲ ਰਹੇ ਨੇ। ਸੋ ਇਸ ਤਰ੍ਹਾਂ ਅਸੀਂ ਸਰਕਾਰਾਂ ਨੂੰ ਵੀ ਕੋਸ ਸਕਦੇ ਹਾਂ, ਪ੍ਰਬੰਧਾਂ ਨੂੰ, ਕਿ ਇਹ ਕਿਉਂ ਹੈ। ਦੇਖੋ ਸਾਰਾ ਰੇਹੜੀ ਫੜੀ ਸਭ ਚੀਜ਼ਾਂ ਡੁੱਬ ਚੁੱਕੀਆਂ ਨੇ। ਇਹ ਆਟੋ ਆ ਤੁਹਾਡੇ ਸਾਹਮਣੇ, ਦੇਖੋ ਪਾਣੀ ਦੇ ਵਿੱਚ ਡੁੱਬ ਚੁੱਕਿਆ। ਤੇ ਆਓ ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਕਚਹਿਰੀ ਤੋਂ ਅੱਗੇ, ਕੋਰਟ ਤੋਂ ਅੱਗੇ ਆਹ ਜਿਹੜਾ ਹੈਗਾ ਦਾਣਾ ਮੰਡੀ ਦੇ ਸਾਹਮਣੇ ਦਾ ਦ੍ਰਿਸ਼ ਆ ਦੋਸਤੋ। ਇੱਥੇ ਵੀ ਹਾਲਤ ਬਹੁਤ ਬਦਤਰ ਨੇ। ਤੁਸੀਂ ਦੇਖੋ ਕਿਵੇਂ ਪਾਣੀ ਦੇ ਵਿੱਚ ਜਿਹੜਾ ਹੈਗਾ ਕੋਈ ਵੀ ਹਾਦਸਾ, ਕੋਈ ਵੀ ਦੁਰਘਟਨਾ ਇੱਥੇ ਹੋ ਸਕਦੀ ਆ।
ਸੋ ਇਸ ਤਰ੍ਹਾਂ ਬਾਰਿਸ਼ ਵੀ ਕੋਈ ਆਪਾਂ ਇਹ ਨਹੀਂ ਕਹਿ ਸਕਦੇ ਕਿ ਬਹੁਤ ਹੀ ਜ਼ੋਰਦਾਰ ਮੋਹਲੇਧਾਰ ਬਾਰਿਸ਼ ਪਈ ਆ ਤੇ ਪਰ ਫਿਰ ਵੀ ਤੁਸੀਂ ਦੇਖੋ ਸੜਕ ਦੇ ਉੱਪਰ ਕਿਤੇ ਸੁੱਕਾ ਥਾਂ ਨਹੀਂ। ਇੱਥੇ ਸਾਰੇ ਪਾਸੇ ਇੱਥੇ ਵੀ ਜਲ ਥਲ ਆ। ਆ ਬਿਲਕੁਲ ਦਾਣਾ ਮੰਡੀ ਦੇ ਸਾਹਮਣੇ ਦਾ ਆ ਦ੍ਰਿਸ਼ ਹੈ, ਇੱਥੇ ਪਾਣੀ ਦੇ ਵਿੱਚ ਫਸੇ ਹੋਏ ਨੇ ਲੋਕ। ਤਾਂ ਇਹ ਬਿਲਕੁਲ ਥਾਣੇ ਦੇ ਡੀਐਸਪੀ ਦਫ਼ਤਰ ਦੇ ਸਾਹਮਣੇ ਆਪਾਂ ਪਹੁੰਚ ਚੁੱਕੇ ਹਾਂ, ਜਿੱਥੇ ਚਾਰੇ ਪਾਸੇ ਸਾਰੇ ਪਾਸੇ ਪਾਣੀ ਹੀ ਪਾਣੀ ਪਾਣੀ ਹੈ। ਤਾਂ ਤੁਸੀਂ ਦੇਖੋ ਕਿ ਇਹ ਦ੍ਰਿਸ਼ ਆ ਗਿਆ ਤਲਵੰਡੀ ਸਾਬੋ ਪੁਲਿਸ ਸਟੇਸ਼ਨ ਦਾ, ਅੰਦਰ ਪਾਣੀ ਦਾਖਲ ਹੋ ਚੁੱਕਿਆ ਹੈ, ਥਾਣੇ ਦੇ ਅੰਦਰ ਤੱਕ ਪਾਣੀ। ਅੱਗੇ ਜੋ ਇਮਾਰਤ ਹੈ, ਗੇਟ ਹੈ, ਉਪ ਕਪਤਾਨ ਪੁਲਿਸ ਡੀਐਸਪੀ ਦਾ ਦਫ਼ਤਰ ਹੈ, ਉਹਦੇ ਵਿੱਚ ਵੀ ਤੁਸੀਂ ਦੇਖੋ ਅੰਦਰ ਤੱਕ ਪਾਣੀ, ਬਿਲਕੁਲ ਝੀਲ ਨੁਮਾ ਬਣਿਆ ਹੋਇਆ ਹੈ। ਸੋ ਇਸ ਤਰ੍ਹਾਂ ਦੇ ਹਾਲਾਤ ਨਹੀਂ ਹੋਣੇ ਚਾਹੀਦੇ, ਪ੍ਰਬੰਧ ਉਚਿਤ ਹੋਣੇ ਚਾਹੀਦੇ ਨੇ। ਤਾਂ ਦੇਖੋ ਚਾਰੇ ਪਾਸੇ ਫਿਰ ਪਾਣੀ ਹੀ ਪਾਣੀ, ਪਾਣੀ ਦੇ ਵਿੱਚੋਂ ਦੀ ਜਾ ਰਹੇ ਨੇ ਸਾਰੇ, ਮਸ਼ੀਨਰੀ ਟ੍ਰੈਫਿਕ ਜਾ ਰਹੀ ਆ। ਇਹ ਥਰਮਲ ਵਾਲਿਆਂ ਦੀ ਬੱਸ ਆ, ਟੀ ਐਸ ਪੀ ਐਲ ਵਾਲਿਆਂ ਦੀ, ਦਾਣਾ ਮੰਡੀ। ਸਾਰੇ ਪਾਸੇ ਪਾਣੀ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।